ਲੋਕਾਂ ਦੇ ਮੂਹਰੇ ਆਊਗਾ ਡੈਡੀ ਦਾ ਵੀ ਉਹਨਾਂ ਨੇ ਕਿੱਦਾਂ ਸਟਰਗਲ ਕੀਤਾ, ਕਿੱਦਾਂ ਉਹਨਾਂ ਨੇ ਮਿਹਨਤ ਕਰਕੇ ਛੋਟੇ ਪਰਿਵਾਰ ਤੋਂ ਉੱਠ ਕੇ ਉਹਨਾਂ ਨੇ ਕਿੱਥੇ ਤੱਕ ਆਪਣਾ ਨਾਂ ਪਹੁੰਚਾਇਆ ਕਿ ਅੱਜ ਉਹ ਬਾਲੀਵੁੱਡ ਦੇ ਆ ਕੇ ਸਾਡੇ ਬੰਬੇ ਤੋਂ ਆ ਕੇ ਸਾਡੇ ਘਰ ਆ ਕੇ ਉਹਨਾਂ ਬਾਰੇ ਪੁੱਛ ਰਹੇ ਆ, ਫਿਲਮ ਬਣ ਰਹੀ ਆ। ਅਸੀਂ ਇੰਨੇ ਲੱਕੀ ਹਾਂ, ਇੰਨੇ ਭਾਗਾਂ ਵਾਲੇ ਹਾਂ ਕਿ ਇਮਤਿਆਜ਼ ਸਰ, ਮੋਹਿਤ ਸਰ, ਪਨੀਤੀ ਮੈਮ, ਦਿਲ ਆਪਣੇ ਦਿਲਜੀਤ ਸਰ ਹੋ ਗਏ, ਜੋ ਵੀ ਉਹਨਾਂ ਦੀ ਟੀਮ ਆ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਇਹਨਾਂ ਦੇ ਡੈਡੀ ਦੀਆਂ ਕੈਸਟਾਂ ਵੀ ਸੁਣ ਕੇ ਅਸੀਂ ਕਹਿੰਦੇ ਹਾਂ, ਇਹ ਦੁਨੀਆ ਤੋਂ ਗਿਆ ਹੀ ਨਹੀਂ, ਦੁਨੀਆ ਦੇ ਵਿੱਚ ਜਿਉਂਦਾ ਵਾ।
ਦਲਜੀਤ ਜੀ, ਆਪਣੇ ਪਨੀਤੀ ਮੈਮ, ਸਾਰੇ ਉੱਦਾਂ ਹੀ ਤਿਆਰ ਹੋਏ ਹੋਏ ਸੀ। ਸਾਡੀ ਅੱਖਾਂ ਭਰ ਆਈਆਂ ਵੀ ਸ਼ਾਇਦ ਅੱਜ ਉਹ ਸੱਚ ਹੁੰਦਾ, ਮੇਰੇ ਫਾਦਰ ਹੀ ਹੁੰਦੇ ਇੱਥੇ।
ਹੋ ਪੁੱਤ ਦਾ ਲੋਕੋ ਬੇ ਬੁਰਾ ਵਿਛੋੜਾ, ਕੀ ਤਕਦੀਰੇ ਤੂੰ ਮਾਰਿਆ ਲੋੜਾ। ਹੋ ਮੈਂ ਮਰ ਗਈ ਬੇਥਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਹੋ ਡੰਗ ਗਿਆ ਨਾਗ ਨਾ ਮੰਗਿਆ ਪਾਣੀ, ਉੱਠ ਪੁੱਤ ਵੇ ਤੇਰੇ ਖੇਡਣ ਹਾਣੀ। ਉਹ ਖੇਡ ਲੈ ਠੰਡੜੀ ਛਾਂ ਵੇ ਪੁੱਤ ਜਾਂਦੀ ਵਾਰੀ।
ਪੰਜਾਬ ਦੇ ਨਾਮੀ ਸਿੰਗਰਾਂ ਦੀ ਗੱਲ ਕੀਤੀ ਜਾਵੇ ਤਾਂ ਅਮਰ ਸਿੰਘ ਚਮਕੀਲਾ ਉਹ ਨਾਮ ਨੇ ਜੋ ਹੁਣ ਪੰਜਾਬ ਵਿੱਚ ਹੀ ਨਹੀਂ ਬਲਕਿ ਰਹਿੰਦੀ ਦੁਨੀਆ ਦੇ ਵਿੱਚ ਜਿਨ੍ਹਾਂ ਦਾ ਨਾਮ ਗੂੰਜਦਾ ਵਾ। ਤਾਂ ਬਾਲੀਵੁੱਡ ਦੇ ਵਿੱਚ ਵੀ ਹੁਣ ਬਹੁਤ ਜਲਦ ਅਮਰ ਸਿੰਘ ਚਮਕੀਲਾ ਜਿਹੜਾ ਵਾ ਨਾਮ ਗੂੰਜਣ ਵਾਲਾ ਹੈ, ਕਿਉਂਕਿ ਉਹਨਾਂ ਦੀ ਬਾਇਓਪਿਕ ਤੇ ਬਣੀ ਫਿਲਮ ਬਹੁਤ ਜਲਦ ਰਿਲੀਜ਼ ਹੋਣ ਵਾਲੀ ਹੈ। ਅਸੀਂ ਇਸ ਟਾਈਮ ਲੁਧਿਆਣਾ ਦੇ ਪਿੰਡ ਦੁੱਗਰੀ ਦੇ ਵਿੱਚ ਮੌਜੂਦ ਆ, ਜਿੱਥੇ ਅਮਰ ਸਿੰਘ ਚਮਕੀਲੇ ਦਾ ਪੁਸ਼ਤੈਨੀ ਘਰ ਹੈ ਤੇ ਉਹਨਾਂ ਦਾ ਪਰਿਵਾਰ ਸਾਡੇ ਨਾਲ ਮੌਜੂਦ ਹੈ। ਉਹਨਾਂ ਦੀ ਬੇਟੀ, ਉਹਨਾਂ ਦੇ ਵਾਈਫ ਅਤੇ ਉਹਨਾਂ ਦੇ ਬ੍ਰਦਰ ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਵਾ ਇਸ ਫਿਲਮ ਨੂੰ ਲੈ ਕੇ ਉਹਨਾਂ ਦੇ ਕੀ ਅਨੁਭਵ ਰਹੇ ਨੇ, ਕੀ ਉਹਨਾਂ ਦੀਆਂ ਯਾਦਾਂ ਵਾ ਅਮਰ ਸਿੰਘ ਚਮਕੀਲੇ ਦੇ ਨਾਲ ਤੇ ਇਸ ਫਿਲਮ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਵਾ। ਸਾਡੇ ਨਾਲ ਉਹਨਾਂ ਦੀ ਬੇਟੀ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਪੰਜਾਬ ਦੇ ਵਿੱਚ ਨਾਮੀ ਸਿੰਗਰਾਂ ਦੀ ਗੱਲ ਕੀਤੀ ਜਾਵੇ ਤਾਂ ਅਮਰ ਸਿੰਘ ਚਮਕੀਲੇ ਦਾ ਨਾਮ ਬਹੁਤ ਉੱਚੇ ਲੈਵਲ ਤੇ ਗੂੰਜਦਾ ਵਾ। ਤਾਂ ਹੁਣ ਉਹਨਾਂ ਦੀ ਜਿਹੜੀ ਹੈ ਬਾਇਓਪਿਕ ਮੂਵੀ ਬਣ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ? ਜਦੋਂ ਇਹ ਮੂਵੀ ਬਣਾਉਣ ਬਾਰੇ ਤੁਹਾਡੇ ਨਾਲ ਸ- ਵਿਚਾਰ ਸਾਂਝੇ ਕੀਤੇ ਗਏ, ਕੀ ਗੱਲਬਾਤ ਹੋਈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਲਮ ਬਾਰੇ ਇੱਦਾਂ ਸੀਗਾ ਸਰ ਵੀ ਕਾਫੀ ਆਪਣੇ ਪੰਜਾਬ ਤੋਂ ਆ ਰਹੇ ਸੀ ਪਹਿਲਾਂ ਵੀ ਸਾਤੋਂ ਕਈ ਸਾਲਾਂ ਤੋਂ ਵੀ ਅਸੀਂ ਫਿਲਮ ਬਣਾ ਰਹੇ ਹਾਂ ਡੈਡੀ ਦੇ ਉਹਦੇ ਬਾਇਓਪਿਕ ਜੋ ਵੀ ਆ। ਅਸੀਂ ਚਾਹੁੰਦੇ ਸੀ ਵੀ ਉਹਨਾਂ ਦਾ ਜਿੱਦਾਂ ਦਾ ਲੈਵਲ ਹੈਗਾ, ਜਿੱਦਾਂ ਦੀ ਉਹਨਾਂ ਦੇ ਨਾਮ ਹੈਗਾ, ਉਸ ਲੈਵਲ ਤੱਕ ਕੋਈ ਫਿਲਮ ਬਣੇ ਤਾਂ ਅਸੀਂ ਆਪਣੇ ਰਾਈਟਸ ਦੇਵਾਂਗੇ। ਅਤੇ ਇੱਦਾਂ ਹੀ ਸਾਨੂੰ ਸਾਡੇ ਹਰਪ੍ਰੀਤ ਸਿੰਘ ਆਪਣੇ ਨਾਭਾ ਤੋਂ, ਉਹਨਾਂ ਨਾਲ ਸਾਡੀ ਮੁਲਾਕਾਤ ਹੋਈ।
ਦੋ ਹਜ਼ਾਰ ਸਤਾਰਾਂ ਵਿੱਚ, ਅਤੇ ਉਹਨਾਂ ਨੇ ਸਾਨੂੰ ਦੱਸਿਆ ਸਾਰਾ ਕੁਛ ਵੀ ਮੈਂ ਇੱਦਾਂ ਇੱਦਾਂ ਕਰਕੇ ਅਪਰੋਚ ਕਰੂੰਗਾ ਬੰਬੇ ਤੱਕ, ਵੀ ਵੀ ਤੁਸੀਂ ਮੇਰੇ ਨਾਲ ਐਗਰੀ ਹੋ ਤਾਂ ਮੈਂ ਵੀ ਤੁਹਾਡੇ ਰਾਈਟਸ ਜੋ ਵੀ ਹੈਗਾ ਤੁਹਾਨੂੰ। ਅਤੇ ਫਿਰ ਅਸੀਂ ਸਾਰਾ ਕੁਛ ਦੇਖ ਉਹਨਾਂ ਦਾ ਕਰਿਆ ਜੋ ਵੀ ਸੀਗਾ ਕਰਕੇ, ਫਿਰ ਅਸੀਂ ਉਹਨਾਂ ਨੂੰ ਆਪਣਾ ਸਾਰਾ ਮਤਲਬ ਜੋ ਵੀ ਪੇਪਰ ਵਰਕ ਸੀਗਾ ਅਸੀਂ ਕਰਿਆ ਉਹਨਾਂ ਨਾਲ। ਅਤੇ ਉਸ ਤੋਂ ਬਾਅਦ ਸਾਲ ਕੁ ਬਾਅਦ ਫਿਰ ਸਾਰੇ ਬੰਬੇ ਤੋਂ ਆਏ, ਸਾਡੇ ਨਾਲ ਇੰਟਰਵਿਊ ਕਰੀਆਂ, ਮੰਮਾ ਤੋਂ ਪੁੱਛਿਆ ਜੋ ਵੀ ਸੀਗਾ ਹੈ ਨਾ, ਡੈਡੀ ਜੀ ਬਾਰੇ ਜੋ ਵੀ ਉਹਨਾਂ ਦੀ ਜੀਵਨੀ ਦਾ ਸੀਗਾ, ਜਿੱਦਾਂ ਵੀ ਉਹਨਾਂ ਨੇ ਰਹਿੰਦੇ ਸੀਗੇ, ਜੋ ਵੀ ਸਾਡੇ ਪਿੰਡ ਵਾਲਿਆਂ ਤੋਂ, ਉਹਨਾਂ ਦੇ ਨਾਲ ਉਹਨਾਂ ਦੇ ਫਰੈਂਡ ਹੋ ਗਏ ਜਾਂ ਉਹਨਾਂ ਦੇ ਮਜੀਸ਼ਨ ਜਿਹੜੇ ਨਾਲ ਹੁੰਦੇ ਸੀਗੇ, ਅਤੇ ਉਹਨਾਂ ਦੇ ਅਖਾੜੇ ਕਿੱਥੇ ਲੱਗਦੇ ਸੀ, ਸਾਰਾ ਇਮਤਿਆਜ਼ ਸਰ ਉਹਨਾਂ ਨੇ ਆਪਣੀ ਸਟੱਡੀ ਕੀਤੀ, ਇੱਕ ਤਰ੍ਹਾਂ ਦੀ ਵਰਕ ਕੀਤਾ ਉਹਨਾਂ ਦਾ, ਕਿਉਂਕਿ ਉਹ ਬੰਬੇ ਤੋਂ ਹੈਗੇ ਆ, ਉਹਨਾਂ ਨੂੰ ਪੰਜਾਬ ਬਾਰੇ ਕੁਛ ਪਤਾ ਨਹੀਂ ਸੀਗਾ ਵੀ ਉਹ ਡੈਡੀ ਕਿੱਦਾਂ ਲੈ ਰਹਿੰਦੇ ਸੀਗੇ ਲੋਕਾਂ 'ਚ, ਕਿਵੇਂ ਸੀਗਾ। ਅਤੇ ਫਿਰ ਜਦੋਂ ਉਹਨਾਂ ਨੇ ਸਾਨੂੰ ਦੱਸਿਆ ਵੀ ਮੈਂ ਵੀ ਤੁਹਾਡੇ ਫਾਦਰ ਦੇ ਉੱਪਰ ਇੱਦਾਂ ਫਿਲਮ ਬਣਾਉਣੀ ਚਾਹੁੰਦਾ ਵਾਂ, ਵੀ ਤੁਸੀਂ ਉਹਨਾਂ ਬਾਰੇ ਕੁਛ ਦੱਸੋ। ਫਿਰ ਅਸੀਂ ਐ ਜੇ ਜਿੱਦਾਂ ਫੈ ਆਪਾਂ ਫੈਮਿਲੀ ਵਿੱਚ ਬੈਠ ਕੇ ਗੱਲਾਂ ਕਰਦੇ ਹਾਂ ਹੈ ਨਾ, ਉਹਨਾਂ ਉੱਦਾਂ ਉਹਨਾਂ ਨੇ ਸਾਤੋਂ ਸਾਰਾ ਕੁਛ ਪੁੱਛਿਆ ਡੈਡੀ ਬਾਰੇ, ਅਤੇ ਅਸੀਂ ਸਾਰਾ ਕੁਛ ਉੱਦਾਂ ਹੀ ਦੱਸਿਆ ਉਹਨਾਂ ਨੂੰ। ਅਤੇ ਦੇਖੋ ਹੁਣ ਪੰਜ ਸਾਲ ਹੋ ਗਏ ਆ ਅਤੇ ਇੰਨੀ ਮਿਹਨਤ ਤੋਂ ਬਾਅਦ ਹੁਣ ਉਹ ਦਿਨ ਆ ਚੁੱਕਿਆ ਹੈ ਨਾ ਵੀ ਜੋ ਮਤਲਬ ਲੋਕਾਂ ਦੇ ਮੂਹਰੇ ਆਊਗਾ ਡੈਡੀ ਦਾ, ਵੀ ਉਹਨਾਂ ਨੇ ਕਿੱਦਾਂ ਸਟਰਗਲ ਕੀਤਾ, ਕਿੱਦਾਂ ਉਹਨਾਂ ਨੇ ਮਿਹਨਤ ਕਰਕੇ ਛੋਟੇ ਪਰਿਵਾਰ ਤੋਂ ਉੱਠ ਕੇ ਉਹਨਾਂ ਨੇ ਕਿੱਥੇ ਤੱਕ ਆਪਣਾ ਨਾਂ ਪਹੁੰਚਾਇਆ ਕਿ ਅੱਜ ਉਹ ਬਾਲੀਵੁੱਡ ਦੇ ਆ ਕੇ ਸਾਡੇ ਬੰਬੇ ਤੋਂ ਆ ਕੇ ਸਾਡੇ ਘਰ ਆ ਕੇ ਉਹਨਾਂ ਬਾਰੇ ਪੁੱਛ ਰਹੇ ਆ, ਫਿਲਮ ਬਣ ਰਹੀ ਆ। ਅਸੀਂ ਇੰਨੇ ਲੱਕੀ ਹਾਂ, ਇੰਨੇ ਭਾਗਾਂ ਵਾਲੇ ਹਾਂ ਕਿ ਇਮਤਿਆਜ਼ ਸਰ, ਮੋਹਿਤ ਸਰ, ਪਨੀਤੀ ਮੈਮ, ਦਿਲ ਆਪਣੇ ਦਿਲਜੀਤ ਸਰ ਹੋ ਗਏ, ਜੋ ਵੀ ਉਹਨਾਂ ਦੀ ਟੀਮ ਆ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਜੀਵਨੀਆਂ ਪਹਿਲਾਂ ਵੀ ਕਈ ਲੀਡਰ ਲੀਜੈਂਡਸ ਦੀਆਂ ਬਣੀਆਂ ਵਾ, ਖਿਲਾੜੀਆਂ ਦੀਆਂ ਬਣੀਆਂ ਵਾ, ਤਾਂ ਇਹ ਇਸ ਜੀਵਨੀ ਨੂੰ ਅ, ਤੁਸੀਂ ਸੈਟੀਸਫਾਈਡ ਹੋ ਕਿ ਜਿਸ ਤਰ੍ਹਾਂ ਦੇ ਉਹਨਾਂ ਨੇ ਵੱਲੋਂ ਸ਼ੂਟਿੰਗ ਕੀਤੀ, ਕਿਉਂਕਿ ਸ਼ੂਟਿੰਗ ਦੇ ਵਿੱਚ ਵੀ ਤੁਸੀਂ ਜਾਂਦੇ ਰਹੇ ਹੋ ਤੇ ਹੁਣ ਵੀ ਪਤਾ ਚੱਲਿਆ ਕਿ ਬੰਬੇ ਜਾ ਰਹੇ ਹੋ ਤੁਸੀਂ?
ਹਾਂਜੀ ਸਰ, ਦੇਖੋ ਸਾਰਿਆਂ ਦੀ ਆਪੋ ਆਪਣੀ ਲਾਈਫ ਹੈ, ਹੈ ਨਾ। ਜਿੱਦਾਂ ਖਿਡਾਰੀ ਤੁਸੀਂ ਕਹਿ ਰਹੇ ਹੋ ਮਿਲਖਾ ਸਿੰਘ ਜੀ, ਉਹਨਾਂ ਦੀ ਆਪਣੀ ਲਾਈਫ ਆ, ਉਹਨਾਂ ਨੇ ਆਪਣੀ ਲਾਈਫ 'ਚ ਜੋ ਸਟਰਗਲ ਕੀਤੀ ਆ, ਜੋ ਉਹਨਾਂ ਦੀ ਮਿਹਨਤ ਆ, ਉਹ ਉਹਨਾਂ ਨੇ ਦਿਖਾਈ ਆ। ਡੈਡੀ ਦੀ ਇੱਕ ਅਲੱਗ ਹੈਗੀ ਆ ਪਹਿਚਾਣ। ਇਹਨਾਂ ਦੀ ਇਹਨਾਂ ਦੀ ਜੋ ਵੀ ਹੈਗਾ, ਇਹਨਾਂ ਨੇ ਹਰੇਕ ਦਾ ਪਿਆਰ ਲਿਆ, ਜੋ ਵੀ ਸਿੰਘ ਮਤਲਬ ਪਿੰਡਾਂ ਦੇ ਵਿੱਚ ਅਖਾੜੇ ਲਾਉਣੇ, ਇਹਨਾਂ ਨਾਲ ਇਕੱਠ ਹੋਣਾ, ਲੋਕ ਐਪਰੀਸ਼ੀਏਟ ਕਰਦੇ ਸੀਗੇ, ਉਹਨਾਂ ਦੇ ਗਾਣਿਆਂ ਨੂੰ ਸੁਣਦੇ ਸੀਗੇ, ਅਤੇ ਉਹ ਸਾਰਾ ਕੁਛ ਦਿਖਾਇਆ ਹਾਂਜੀ ਫਿਲਮ 'ਚ।
ਤਾਂ ਹੁਣ ਰਿਲੀਜ਼ ਹੋ ਰਹੀ ਹੈ, ਕਦੋਂ ਰਿਲੀਜ਼ ਹੋ ਰਹੀ ਹੈ, ਤੁਸੀਂ ਜਾ ਰਹੇ ਹੋ?
ਹਾਂਜੀ, ਅਸੀਂ ਜਾ ਰਹੇ ਹਾਂ, ਸਾਨੂੰ ਉਹਨਾਂ ਦਾ ਫੋਨ ਆਇਆ ਅਤੇ ਅਸੀਂ ਹੁਣ ਜਾ ਰਹੇ ਹਾਂ ਦੋ ਦਿਨ ਲਈ, ਅਤੇ ਬਹੁਤ ਵਧੀਆ ਲੱਗ ਰਿਹਾ।
ਤਾਂ ਅਮਰ ਸਿੰਘ ਚਮਕੀਲਾ ਦੇ ਵਾਈਫ ਸਾਡੇ ਨਾਲ ਮੌਜੂਦ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਕਿਉਂਕਿ ਉਹਨਾਂ ਦੀ ਜੀਵਨੀ ਦੇ ਉੱਤੇ ਹੁਣ ਫਿਲਮ ਬਣ ਰਹੀ ਹੈ, ਕੀ ਯਾਦਾਂ ਹੈਗੀਆਂ ਜਿਹੜੀਆਂ ਪੁਰਾਣੀਆਂ ਇੱਕ ਵਾਰ ਫਿਰ ਦੁਬਾਰਾ ਤਾਜ਼ ਤਾਜ਼ੀਆਂ ਹੋਣਗੀਆਂ?
ਇਹਦੀ ਸਾਰਿਆਂ ਨੂੰ ਧੰਨਵਾਦ ਅਸੀਂ ਕਰਦੇ ਹਾਂ ਵੀ ਮੇਰੇ ਅੱਜ ਘਰ ਵਾਲੇ ਦਾ ਬਹੁਤ ਵੱਡਾ ਉੱਚਾ ਨਾਂ ਆ ਅਤੇ ਅਸੀਂ ਬੰਬੇ ਜਿਹੜੀ ਫਿਲਮ ਬਣ ਰਹੀ ਆ, ਅਸੀਂ ਉੱਥੇ ਹੁਣ ਜਾ ਰਹੇ ਹਾਂ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਅ, ਪੰਜਾਬ ਦੇ ਵਿੱਚ ਤਾਂ ਕਾਫੀ ਵੱਡਾ ਨਾਮ ਸੀਗਾ, ਹੁਣ ਪੂਰੇ ਦੁਨੀਆ ਦੇ ਵਿੱਚ ਗੂੰਜੇਗਾ, ਬਾਲੀਵੁੱਡ ਦੇ ਵਿੱਚ ਉਹ ਇੱਕ ਜਿਹੜਾ ਵਾ ਚਿਹਰਾ ਅ, ਅਮਰ ਸਿੰਘ ਚਮਕੀਲੇ ਦਾ ਨਿਕਲ ਕੇ ਸਾਹਮਣੇ ਆਏਗਾ।
ਉਹ ਅਸੀਂ ਕਹਿੰਦੇ ਹਾਂ ਵੀ ਦੇਖ ਲਾ, ਐਡੇ ਕਲਾਕਾਰ ਉਹ ਗਏ ਨੇ, ਕਿਸੇ ਦਾ ਨਾਂ ਨਹੀਂ ਅੱਜ ਤਾਈਂ ਵੀ ਕਿਸੇ ਦਾ ਸੁਣਿਆ। ਇਹਨਾਂ ਦੇ ਡੈਡੀ ਦੀਆਂ ਕੈਸਟਾਂ ਵੀ ਸੁਣ ਕੇ ਅਸੀਂ ਕਹਿੰਦੇ ਹਾਂ ਇਹ ਦੁਨੀਆ ਤੋਂ ਗਿਆ ਹੀ ਨਹੀਂ, ਦੁਨੀਆ ਦੇ ਵਿੱਚ ਜਿਉਂਦਾ ਵਾ। ਇੰਨਾ ਦੁਨੀਆ ਦੇ ਮੂੰਹ ਚੜ੍ਹੇ ਹੋਏ ਨੇ ਨਾਂ, ਅਤੇ ਬਈ ਅਸੀਂ ਮੰਨਦੇ ਨਹੀਂ ਗੇ ਵੀ ਸਾਡੇ ਕੋਲੋਂ ਚਲਿਆ ਗਿਆ।
ਤਾਂ ਬੜੀ ਯੰਗ ਏਜ ਦੇ ਵਿੱਚ ਜਿਹੜਾ ਵਾ ਅ, ਇੱਕ ਇਨਸੀਡੈਂਟ ਦੇ ਵਿੱਚ ਅ, ਜਿਹੜਾ ਵਾ ਉਹਨਾਂ ਦੀ ਡੈਥ ਹੋ ਜਾਂਦੀ ਹੈ ਅਨਫੋਰਚੂਨੇਟਲੀ, ਤਾਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ ਸਰ, ਇਹ ਸਾਰਾ ਮਾਮਲਾ ਜੋ ਹੈਗਾ ਇੱਕ ਫੇਮਸ ਹੋਣਾ ਹੀ ਆ, ਕਾਰਨ ਇਹੀ ਬਣਿਆ ਉਹਨਾਂ ਦਾ, ਕਿਉਂਕਿ ਉਹਨਾਂ ਦਾ ਨਾਮ ਇੰਨਾ ਹੋ ਗਿਆ ਸੀਗਾ ਉਸ ਟਾਈਮ ਵੀ ਜੋ ਉਸ ਤਰ੍ਹਾਂ ਉਸ ਟਾਈਮ ਦੇ ਨਾਮੀ ਸਿੰਗਰ ਸੀਗੇ, ਇੱਕ ਵਿਹਲੇ ਬੈਠ ਗਏ ਸੀਗੇ, ਉਹਨਾਂ ਦਾ ਕੰਮ ਠੱਪ ਹੋ ਗਿਆ ਸੀਗਾ। ਇੱਕ ਉਹ ਵੀ ਲਾ ਲਓ, ਉਹ ਚੀਜ਼ ਵੀ ਲਾ ਲਓ। ਬਾਕੀ ਉਸ ਟਾਈਮ ਇੱਕ ਮਾਹੌਲ ਇੱਦਾਂ ਦਾ ਸੀਗਾ, ਅਖਾੜੇ ਖੁੱਲ੍ਹੇ ਲਾਉਂਦੇ ਸੀਗੇ, ਸ਼ਾਇਦ ਕੁਛ ਇੱਦਾਂ ਦਾ ਹੋ ਸਕਦਾ, ਦੋ ਕਾਰਨ ਹੋ ਸਕਦੇ।
ਤਾਂ ਮਸ਼ਹੂਰ ਹੋਣਾ ਕਿਤੇ ਨਾ ਕਿਤੇ ਉਹਨਾਂ ਦੀ ਜੀਵਨ ਤੇ ਭਾਰੀ ਪਿਆ ਕਿਤੇ।
ਭਾਰੀ ਪੈ ਗਿਆ, ਹਾਂਜੀ। ਸ਼ਾਇਦ ਉਹ ਆਮ ਇਨਸਾਨ ਹੁੰਦੇ, ਸਾਡੇ ਵਿੱਚ ਉੱਦਾਂ ਹੀ ਰਹਿੰਦੇ, ਸ਼ਾਇਦ ਉਹ ਅੱਜ ਸਾਡੇ ਵਿੱਚ ਹੁੰਦੇ। ਹਾਂਜੀ।
ਚਲੋ ਬੇਸ਼ੱਕ ਅੱਜ ਵਿਚਕਾਰ ਨਹੀਂ ਹੈ, ਪਰ ਯਾਦਾਂ ਉਹਨਾਂ ਦੀਆਂ ਹਮੇਸ਼ਾ ਜਿਹੜੀਆਂ ਜੁੜੀਆਂ ਰਹਿੰਦੀਆਂ ਵਾ।
ਉਹ ਤਾਂ ਸਾਡੇ ਨਾਲ।
ਹੁਣ ਫਿਲਮ ਬਣ ਰਹੀ ਹੈ ਤੇ ਯਾਦਾਂ ਹੋਰ ਤਾਜ਼ੀਆਂ ਹੋਣਗੀਆਂ।
ਹਾਂਜੀ, ਦੇਖੋ ਉਸ ਟਾਈਮ ਅਸੀਂ ਛੋਟੇ ਸੀਗੇ, ਸਾਨੂੰ ਪਤਾ ਨਹੀਂ ਸੀਗਾ ਕਿੱਦਾਂ ਅਖਾੜੇ ਲੱਗਦੇ ਆ, ਕਿੱਦਾਂ ਲੋਕ ਇਕੱਠੇ ਹੁੰਦੇ ਆ, ਪੁਰਾਣਾ ਟਾਈਮ ਕਿੱਦਾਂ ਦਾ ਸੀਗਾ। ਉਹ ਸਾਰਾ ਹੁਣ ਅਸੀਂ ਫਿਲਮ 'ਚ ਦੇਖਾਂਗੇ ਵੀ ਕਿੱਦਾਂ ਡੈਡੀ ਖੜ੍ਹ। ਅਸੀਂ ਹੁਣ ਜਦੋਂ ਗਏ ਆ ਨਾ ਮੈਸਮ ਨੂਰ ਮਹਿਲ, ਸਾਨੂੰ ਬੁਲਾਇਆ ਸ਼ੂਟਿੰਗ 'ਤੇ, ਉੱਥੇ ਸੀਗੇ ਸਾਰਾ ਇਹਨਾਂ ਦਾ ਸੈਟਅਪ ਬਣਾਇਆ ਹੋਇਆ ਸੀ, ਸਾਰਾ ਸ਼ੂਟਿੰਗ ਚੱਲ ਰਹੀ ਸੀ। ਦਿਲਜੀਤ ਜੀ ਆਪਣੇ, ਪਨੀਤੀ ਮੈਮ, ਸਾਰੇ ਉੱਦਾਂ ਹੀ ਤਿਆਰ ਹੋਏ ਹੋਏ ਸੀ। ਸਾਡੀ ਅੱਖਾਂ ਭਰ ਆਈਆਂ ਵੀ ਸ਼ਾਇਦ ਅੱਜ ਉਹ ਸੱਚ ਹੁੰਦਾ, ਮੇਰੇ ਫਾਦਰ ਹੀ ਹੁੰਦੇ ਇੱਥੇ। ਅਸਾਂ ਅਸੀਂ ਇਮੋਸ਼ਨਲ ਹੋ ਗਏ ਸਾਰੇ ਹੀ ਵੀ।
ਤਾਂ ਚਮਕੀਲੇ ਅਤੇ ਅਮਰਜੋਤ ਦੀ ਜੋੜੀ ਨੂੰ ਵੀ ਕਈ ਤਰੀਕੇ ਨਾਲ ਦੇਖਿਆ ਜਾਂਦਾ ਵਾ ਫਿਲਮ ਦੇ ਵਿੱਚ, ਹੁਣ ਜਿਸ ਤਰ੍ਹਾਂ ਉਹਨਾਂ ਨੂੰ ਪ੍ਰੈਜ਼ੈਂਟ ਕੀਤਾ, ਤੁਸੀਂ ਸੈਟੀਸਫਾਈਡ ਹੋ?
ਹਾਂਜੀ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਉਹ ਨਾਲ ਰਹਿੰਦੇ ਸੀਗੇ, ਜੋ ਵੀ ਆ ਹੈ ਨਾ, ਉਹਨਾਂ ਦੀ ਸਾਡੇ ਮੰਮੀ ਨੇ ਛੋਟੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਅਸੀਂ ਸੈਟਿਸਫਾਈ ਹਾਂ।
ਪਰਿਵਾਰਿਕ ਮੈਂਬਰ ਹੀ ਹੈ।
ਹਾਂਜੀ, ਪਰਿਵਾਰ ਮੈਂਬਰ।
ਤਾਂ ਉਹਨਾਂ ਦੇ ਬ੍ਰਦਰ ਵੀ ਸਾਡੇ ਨਾਲ ਮੌਜੂਦ ਨੇ। ਕਿਸ ਤਰ੍ਹਾਂ ਰਹਿੰਦੇ ਹੋ, ਕੀ ਯਾਦਾਂ ਵਾ, ਹੁਣ ਫਿਲਮ ਬਣ ਰਹੀ ਹੈ ਤਾਂ ਇੱਕ ਵਾਰ ਫਿਰ ਯਾਦਾਂ ਤਾਜ਼ੀਆਂ ਹੋਣਗੀਆਂ।
ਕੀ ਕਵਾਂ ਜੀ ਉਹਨਾਂ ਬਾਰੇ, ਕੀ ਕਵਾਂ
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅੱਜ
ਹੈ
ਕੋਈ ਗਾਣਾ ਕੋਈ ਉਹਨਾਂ ਦਾ ਕੋਈ ਹੋਵੇ ਜਿਹੜਾ ਤੁਹਾਨੂੰ ਅੱਜ ਵੀ ਗੁੰਗੁਣਾਉਂਦੇ ਹੋਵੋ?
ਉਹਨਾਂ ਦੀ ਯਾਦ ਵਿੱਚ ਜੀ ਗੀਤ ਸੁਣਨਾ ਸੁਣਾ ਦਿੰਦੇ ਜੀ।
ਹਾਂਜੀ।
ਹੋ ਪੁੱਤ ਦਾ ਲੋਕੋ ਵੇ ਬੁਰਾ ਵਿਛੋੜਾ, ਕੀ ਤਕਦੀਰੇ ਤੂੰ ਮਾਰਿਆ ਲੋੜਾ, ਹੋ ਮੈਂ ਮਰ ਗਈ ਬੇਥਾਂ ਵੇ ਪੁੱਤ ਜਾਂਦੀ ਵਾਰੀ। ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਹੋ ਡੰਗ ਗਿਆ ਨਾਗ ਨਾ ਮੰਗਿਆ ਪਾਣੀ, ਉੱਠ ਪੁੱਤ ਵੇ ਤੇਰੇ ਖੇਡਣ ਹਾਣੀ, ਉਹ ਖੇਡ ਲੈ ਠੰਡੜੀ ਛਾਂ ਵੇ ਪੁੱਤ ਜਾਂਦੀ ਵਾਰੀ। ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ, ਚੰਨ ਵੇ ਜਾਂਦੀ ਵਾਰੀ, ਲਾਲ ਵੇ ਜਾਂਦੀ ਵਾਰੀ।
ਤਾਂ ਇਹ ਉਹ ਗਾਣੇ ਆ, ਗਾਣਿਆਂ ਦੇ ਵਿੱਚ ਉਹਨਾਂ ਨੂੰ ਯਾਦ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ ਕਦੋਂ ਤੁਸੀਂ ਜਾ ਰਹੇ ਹੋ ਅ, ਅ, ਫਿਲਮ ਦੇ ਪ੍ਰੀਮੀਅਰ ਨੂੰ ਲੈ ਕੇ? ਤੇ ਜਦੋਂ ਫਿਲਮ ਬਣੀ ਉਹਦੇ ਨਾਲ ਕਈ ਵਾਰ ਹੁੰਦਾ ਕਿ ਤੁਹਾਡੇ ਕੋਲ ਪੂਰੀ ਅ, ਜਿਹੜੀ ਆ ਉਹਨਾਂ ਕੋਲੋਂ ਪਰਮਿਸ਼ਨ ਲੈ ਕੇ ਸਾਰਾ ਤੁਹਾਨੂੰ ਉਸਦੇ ਰਾਈਟ ਦਿੱਤੇ ਗਏ ਆ?
ਹਾਂਜੀ ਸਰ, ਅਸੀਂ ਸਾਰੇ ਰਾਈਟਸ ਦਿੱਤੇ ਆ ਉਹਨਾਂ ਨੂੰ, ਸਾਰੀ ਸਾਡੀ ਸਹਿਮਤੀ ਦੇ ਨਾਲ ਹੀ ਹੋਇਆ ਸਾਰਾ ਕੁਛ ਜੋ ਵੀ ਹੈ, ਇੱਦਾਂ ਦੀ ਕੋਈ ਗੱਲ ਨਹੀਂ। ਅਤੇ ਅਸੀਂ ਹੁਣ ਜਾ ਰਹੇ ਹਾਂ, ਗਿਆਰਾਂ ਤਰੀਕ ਦਾ ਪ੍ਰੀਮੀਅਰ ਹੈਗਾ ਅਤੇ ਅਸੀਂ ਬਾਰਾਂ ਤਰੀਕ ਤੱਕ ਉੱਥੇ ਰਵਾਂਗੇ, ਦਸ ਤਰੀਕ ਨੂੰ ਜਾ ਰਹੇ ਹਾਂ। ਹਾਂਜੀ।
ਲੋਕਾਂ ਨੂੰ ਕੀ ਮੈਸੇਜ ਦੋਗੇ, ਕਿਉਂਕਿ ਪੰਜਾਬ ਦੇ ਲੋਕਾਂ ਦੇ ਵਿੱਚ ਕਾਫੀ ਫੇਮਸ ਸੀਗੇ, ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਵਸਦੇ ਨੇ, ਤੇ ਹੁਣ ਜਦੋਂ ਮੂਵੀ ਆ ਰਹੀ ਹੈ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਉਹਨਾਂ ਦੇ ਜੋ ਉਹਨਾਂ ਦੇ ਚਾਹੁਣ ਵਾਲੇ ਆ ਉਹਨਾਂ ਨੂੰ ਇਹੀ ਕਹੂੰਗੀ ਵੀ ਤੁਸੀਂ ਉਹਨਾਂ ਦੇ ਗਾਣੇ ਸੁਣੇ ਆ, ਉਹਨਾਂ ਨੂੰ ਕਈ ਲੋਕ ਇੱਦਾਂ ਦੇ ਆ ਜਿਨ੍ਹਾਂ ਨੂੰ ਉਨ- ਉਹਨਾਂ ਦੀ ਲਾਈਫ ਬਾਰੇ ਨਹੀਂ ਪਤਾ ਹੈ ਨਾ, ਸਾਡੇ ਘਰ ਬਾਰੇ ਨਹੀਂ ਪਤਾ ਵੀ ਉਹ ਕਿੱਦਾਂ ਰਹਿੰਦੇ ਸੀਗੇ, ਕਿੱਦਾਂ ਉਹਨਾਂ ਦਾ ਪਰਿਵਾਰਕ ਯਾਨੀ ਦੋ ਪਾਰਟ ਸੀਗੇ ਹੈ ਨਾ, ਵੀ ਕਿੱਦਾਂ ਇੱਧਰਲੀ ਫੈਮਿਲੀ ਨਾਲ ਕਿੱਦਾਂ ਸੀ, ਉੱਧਰ ਕਿਵੇਂ ਸੀਗਾ, ਉਹ ਸਾਰਾ ਫਿਲਮ ਵਿੱਚ ਦਿਖਾਇਆ ਗਿਆ ਵਾ। ਸਾਡੇ ਨਾਲ ਕਿੱਦਾਂ ਰਹਿੰਦੇ ਸੀ, ਜੋ ਵੀ ਆ, ਵੀ ਸਾਰਾ ਦੇਖੋ ਤੁਸੀਂ, ਮਿਸ ਨਾ ਕਰਿਓ ਪਲੀਜ਼। ਤੁਸੀਂ ਬਾਰਾਂ ਤਰੀਕ ਨੂੰ ਜ਼ਰੂਰ ਦੇਖਿਓ ਫਿਲਮ, ਕਿਉਂਕਿ ਮਿਹਨਤ ਕੀਤੀ ਹੋਈ ਆ ਸਾਰੀ ਟੀਮ ਵਰਕ ਦੀ, ਵੀ ਪਲੀਜ਼ ਸਾਰੇ ਤੁਸੀਂ ਫਿਲਮ ਜ਼ਰੂਰ ਦੇਖਣਾ।
ਤਾਂ ਇਹ ਸੀਗੇ ਅਮਰ ਸਿੰਘ ਚਮਕੀਲੇ ਦਾ ਪਰਿਵਾਰ, ਜਿਹੜੇ ਹੁਣ ਬਾਲੀਵੁੱਡ ਦੀ ਜਦੋਂ ਮੂਵੀ ਬਣ ਰਹੀ ਹੈ ਉਹਨਾਂ ਦੀ ਜੀਵਨੀ ਦੇ ਉੱਤੇ ਉਸ ਨੂੰ ਲੈ ਕੇ ਆਪਣੀਆਂ ਯਾਦਾਂ ਜਿਹੜੀਆਂ ਵਾ ਦ- ਦੱਸਦੇ ਹੋਏ ਨਜ਼ਰ ਆ ਰਹੇ ਨੇ ਤੇ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਤੁਸੀਂ ਗਾਣਿਆਂ ਦੇ ਵਿੱਚ ਅਮਰ ਸਿੰਘ ਚਮਕੀਲੇ ਨੂੰ ਜ਼ਰੂਰ ਸੁਣਿਆ ਹੋਏਗਾ, ਪਰ ਉਹਨਾਂ ਦੀ ਕੀ ਜੀਵਨੀ ਸੀਗੀ, ਕਿਸ ਤਰ੍ਹਾਂ ਉਹਨਾਂ ਦਾ ਘਰ ਦਾ ਰਹਿਣ ਸਹਿਣ ਸੀਗਾ, ਕਿਸ ਤਰ੍ਹਾਂ ਉਹ ਅਖਾੜੇ ਲਗਾਉਂਦੇ ਸੀਗੇ, ਜਿਹੜੇ ਤੁਸੀਂ ਪਹਿਲਾਂ ਨਹੀਂ ਦੇ- ਦੇਖੇ ਹੋਣਗੇ ਜਾਂ ਸੁਣੇ ਹੋਣਗੇ, ਉਹ ਫਿਲਮ ਦੇਖ ਕੇ ਜ਼ਰੂਰ ਜਿਹੜਾ ਵਾ ਉਹਨਾਂ ਨੂੰ ਦੇਖਿਆ ਜਾ ਸਕਦਾ ਤੇ ਲੋਕਾਂ ਨੂੰ ਵੀ ਅਪੀਲ ਕਰ ਰਹੇ ਨੇ ਕਿ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੀ ਮੂਵੀ ਦੇਖਣ ਜ਼ਰੂਰ ਜਾਣ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਟਲ, Punjab Tak.